ਮੇਰੀ ਗੱਡੀ ਦਾ ਅਗਲਾ ਟਾਇਰ ਬਿਲਕੁਲ ਥੱਲੇ ਆ ਗਿਆ ਔਰ ਪਾਣੀ ਨਾਲ ਲਪਾ ਲੱਪ ਸੜਕ ਹੈ। ਜੇ ਮੈਂ ਪਿੱਛੇ ਸਪੀਡ ਦੇ ਪਿੱਛੇ ਕਰਦਾ, ਮੇਰੀ ਸਾਰੀ ਦੀ ਸਾਰੀ ਗੱਡੀ ਦੀ ਚੈਸੀ ਬਿਲਕੁਲ ਉਖੜਦੀ ਸੀਗੀ ਔਰ ਮੈਂ ਪਿਛਲੇ ਡੇਢ ਘੰਟੇ ਤੋਂ ਇੱਥੇ ਪਰੇਸ਼ਾਨ ਚੱਲਦਾ ਪਿਆ ਸੀਗਾ। ਨਾ ਮੇਰੀ ਗੱਡੀ ਅੱਗੇ ਜਾਣ ਜੋਗੀ, ਨਾ ਮੇਰੀ ਗੱਡੀ ਪਿੱਛੇ ਜਾਣ ਜੋਗੀ। ਫਿਰ ਮੈਂ ਕਰੇਨ ਵਾਲੇ ਦਾ ਕੋਈ ਇੰਤਜ਼ਾਮ ਕੀਤਾ।
ਐਮਐਲਏ ਨੂੰ ਫੋਨ ਕਰਨਾ ਸੀ ਵੀ ਜਦੋਂ ਵੋਟਾਂ ਪੈਣੀਆਂ ਹੁੰਦੀਆਂ ਉਹ ਤਾਂ ਬੜਾ ਸੜਕਾਂ ਖੋਲ ਲੈਂਦੇ ਹੋ ਵੀ ਅਸੀਂ ਸੜਕਾਂ ਬਣਾਵਾਂਗੇ, ਗਲੀਆਂ ਬਣਾਵਾਂਗੇ। ਆਹ ਦੇਖ ਲਓ ਹਾਲਾਤ ਕਿਹੋ ਜਿਹੇ ਨੇ। ਲੁਧਿਆਣਾ ਦੇ ਟਰਾਂਸਪੋਰਟ ਨਗਰ ਦੇ ਵਿੱਚ ਮੌਜੂਦ ਆ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ ਵੀ ਲੁਧਿਆਣਾ ਸ਼ਹਿਰ ਦੀਆਂ ਸੜਕਾਂ ਨੂੰ ਵਧੀਆ ਬਣਾ ਦਾਂਗੇ। ਅੱਜ ਉੱਥੇ ਹੀ ਤੁਹਾਨੂੰ ਉਹੀ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਦੇ ਹਾਲਾਤ ਦਿਖਾਉਣਾ ਚਾਹੁੰਦੇ। ਸੜਕਾਂ ਦੇ ਹਾਲਾਤ ਦੇਖ ਲਓ, ਗੱਡੇ ਹੀ ਗੱਡੇ। ਜਦੋਂ ਵੋਟਾਂ ਆ ਜਾਣਗੀਆਂ ਫਿਰ ਸੜਕਾਂ ਨੂੰ ਪੱਟਣ ਲੱਗ ਜਾਣਗੇ, ਗਲੀਆਂ ਬਣਾਉਣ ਲੱਗ ਜਾਣਗੇ ਵੋਟਾਂ ਵੇਲੇ। ਹੁਣ ਨਹੀਂ ਇਹਨਾਂ ਨੂੰ ਦੇਖਦਾ ਵੀ ਇਹ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਨੇ ਉਹਨਾਂ ਦੀ ਮੁਰੰਮਤ ਕੌਣ ਕਰੂ। ਭਗਵੰਤ ਮਾਨ ਨੇ ਤਾਂ ਕਿਹਾ ਸੀ ਮੈਂ ਆਮ ਲੋਕਾਂ ਦੀ ਸਰਕਾਰ ਆ।
ਆਮ ਲੋਕ ਤਾਂ ਤਾਂ ਗਿਣੇ ਜਾਂਦੇ ਜੇ ਤੁਹਾਡੇ ਮੇਰੇ ਵਰਗੇ ਇਲੈਕਸ਼ਨ ਕੱਢਦੇ ਤੇ ਜਿੱਤ ਜਾਂਦੇ, ਉਹ ਆਮ ਲੋਕ ਗਿਣੇ ਜਾਂਦੇ ਸੀ। ਉਹਨਾਂ ਦੇ ਐਮਐਲਏ ਪੱਟ ਪੱਟ ਕੇ ਤੂੰ ਆਪਦੇ ਬਣਾਈ ਜਾਂਦਾ। ਤੂੰ ਕਿਹੜੀ ਗੱਲ ਦਾ ਆਮ ਆਦਮੀ ਪਾਰਟੀ ਦੀ ਗੱਲ ਅਨਾਉਂਸਮੈਂਟ ਕਰ ਰਿਹਾ? ਤੂੰ ਤਾਂ ਸਿਰਫ ਔਰ ਸਿਰਫ ਬ੍ਰਾਂਡ ਚੇਂਜ ਕੀਤਾ, ਵਿੱਚੋਂ ਆਈਟਮ ਉਹੀ ਹੈ। ਮੈਡਮ, ਜਿੱਥੇ ਚਾਰ ਸਾਲ ਲੰਘ ਗਏ ਜੀ, ਉੱਥੇ ਤੁਸੀਂ ਕੀ ਸੋਚਦੇ ਹੋ ਇੱਕ ਸਾਲ ਦੇ ਵਿੱਚ ਇਹ ਕੀ ਕਰ ਲੈਣਗੇ? ਹੁਣ ਤਾਂ ਇਹਨਾਂ ਦੇ ਚਿੱਟਾਂ ਦੀਆਂ ਤਿਆਰੀਆਂ ਨੇ ਬਈ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਮਾਰ ਕੇ ਭੇਜਣਾ। ਔਰ ਪੰਜਾਬੀਆਂ ਦਾ ਇੱਕ ਸੁਭਾਅ ਹੈ, ਊਂਠ ਤੇ ਚੜਾ ਕੇ ਲਿਆਂਦੇ ਆ ਤੇ ਖੋਤੇ ਤੇ ਚੜਾ ਕੇ ਭੇਜਦੇ ਆ। ਹੁਣ ਇਹਨਾਂ ਦੇ ਖੋਤਿਆਂ ਦੀ ਤਿਆਰੀ ਹੈ, ਖੋਤਿਆਂ ਤੇ ਚੜਾ ਕੇ ਭੇਜਦੇ ਆ।
ਕੋਈ ਹੈ ਕੋਈ ਇਹਦਾ ਕੋਈ ਰੋਡ ਦਾ ਕੋਈ ਹੱਲ ਨਹੀਂ ਹੈਗਾ। ਦੇਖੋ, ਟੋਇਆ ਡਿੱਗਿਆ ਨਹੀਂ।
ਇੱਥੇ ਟੋਇਆ ਤੁਹਾਨੂੰ ਦਿਖਿਆ ਨਹੀਂ ਸੀ ਵੀ ਟੋਇਆ ਵੇ?
ਹੁਣ ਕਿੰਨਾ ਮੈਡਮ ਰਾਤ ਨੂੰ ਕਿਵੇਂ ਪਤਾ ਲੱਗੂ ਬੰਦੇ ਨੂੰ? ਇੱਥੇ ਤਾਂ ਮਰਨ ਵਾਲਾ ਕੰਮ ਆ।
ਉਹ ਪਹਿਲਾਂ ਬ੍ਰਦਰ ਨੇ ਦੱਸਿਆ ਵੀ ਮੈਂ ਡੇਢ ਘੰਟਾ ਮੇਰੀ ਗੱਡੀ ਇੱਥੇ ਫਸੀ ਰਹੀ ਆ, ਹੁਣ ਇਹ ਬ੍ਰਦਰ ਦੀ ਗੱਡੀ ਪਤਾ ਨਹੀਂ ਕਿੰਨਾ ਟਾਈਮ ਇੱਥੇ ਫਸੀ ਰਹੇਗੀ।
ਤੇ ਮੇਰੇ ਟੈਕਸ ਦੇ ਪੈਸਿਆਂ ਦੇ ਨਾਲ ਇਹ ਸਰਕਾਰਾਂ ਆਪ ਐਸ਼ ਕਰਦੀਆਂ ਨੇ ਤੇ ਜਦੋਂ ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਵਾ। ਮੈਂ ਪਿਛਲੇ ਡੇਢ ਘੰਟੇ ਤੋਂ ਪਰੇਸ਼ਾਨ ਚੱਲਦਾ ਪਿਆ ਵਾਂ ਔਰ ਮੈਂ ਕਿਧਰੇ ਅੱਗੇ ਜਾਣਾ ਸੀਗਾ, ਮੇਰਾ ਸਾਰਾ ਟਾਈਮ ਖਰਾਬ ਹੋ ਗਿਆ।
ਲੱਗਦਾ ਲੁਧਿਆਣੇ ਸ਼ਹਿਰ ਦਾ ਵਿਕਾਸ ਹੋਇਆ।
<laughs> ਉਹ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰਾ ਦਿਨ ਘੁੰਮਦੇ ਹੀ ਹੋ, ਤੁਹਾਡੇ ਸਾਹਮਣੇ ਹੀ ਹੈ ਵਿਕਾਸ ਦਾ, ਫੋਟੋਆਂ ਬਣਾ ਲਓ। ਵਿਕਾਸ ਤਾਂ ਹਲੇ ਲੱਗਦਾ ਜੰਮਿਆ ਹੀ ਨਹੀਂਗਾ, ਹੋਣਾ ਕਿੱਥੋਂ ਹੈ।
ਮੇਰਾ ਤਾਂ ਚੱਲ ਬਚਾਓ ਹੋ ਗਿਆ, ਕੋਈ ਆਮ ਬੰਦਾ ਮੋਟਰਸਾਈਕਲ ਤੇ ਆਂਦਾ ਹੋਇਆ ਕੋਈ ਆ ਗਿਆ ਤਾਂ ਉਹਦਾ ਕੀ ਹਾਲ ਬਣੂਗਾ?
ਕੋਈ ਦਿਨ ਐਸਾ ਨਹੀਂ ਜਿਸ ਦਿਨ ਇੱਥੇ ਗੱਡੀ ਪਲਟਦੀ ਨਹੀਂ। ਭਗਵੰਤ ਮਾਨ ਦੇ ਨਾਮ ਤੇ ਕੋਈ ਵੋਟ ਨਹੀਂ ਮਿਲੀ, ਵੋਟ ਮਿਲੀ ਹੈ ਕੇਜਰੀਵਾਲ ਦੇ ਨਾਮ ਤੇ। ਇੱਕ ਮੌਕਾ ਲੋਕਾਂ ਨੇ ਕੇਜਰੀਵਾਲ ਨੂੰ ਦਿੱਤਾ। ਜਦ ਕੇਜਰੀਵਾਲ ਲੋਕਾਂ ਨੇ ਦਿੱਲੀ ਚੋਂ ਹੀ ਕੱਢ ਕੇ ਬਾਹਰ ਮਾਰਿਆ, ਉਹਦੀ ਔਕਾਤ ਉਹਨੂੰ ਜ਼ੀਰੋ ਦਿੱਲੀ ਚੋਂ ਹੀ ਦਿਖਾ ਦਿੱਤੀ, ਤੇ ਤੁਸੀਂ ਸਮਝ ਸਕਦੇ ਹੋ ਕਿ ਉਹਦੀ ਪੰਜਾਬ ਦੇ ਵਿੱਚ ਕੀ ਔਕਾਤ ਹੋਊ।
ਟੋਏ ਹੀ ਟੋਏ ਨੇ ਇੱਥੇ ਸੜਕਾਂ ਤੇ, ਗੱਡੇ ਹੀ ਗੱਡੇ, ਕੋਈ ਸੜਕ ਇੱਥੇ ਸਹੀ ਸਲਾਮਤ ਹੈ ਹੀ ਨਹੀਂ। ਦੇਖੋ ਲੁਧਿਆਣੇ ਦੀਆਂ ਸੜਕਾਂ ਦੇ ਹਾਲ ਦੇਖ ਲਓ। ਦੇਖੋ ਤਾਂ ਦੂਜੇ ਪਾਸੇ ਟ੍ਰੈਫਿਕ ਦੇਖੋ ਵੀ ਕਿੰਨਾ ਜਿਹੜਾ ਟ੍ਰੈਫਿਕ ਆ, ਕਿੰਨੀ ਜਿਹੜੀ ਪਬਲਿਕ ਇੱਥੋਂ ਨਿਕਲਦੀ ਆ, ਪਰ ਇਹਨਾਂ ਦੇ ਹਾਲਾਤ ਦੇਖ ਲਓ ਕਿਵੇਂ ਨੇ। ਉਹ ਸਾਹਮਣੇ ਇੱਕ ਵਾਰ ਤਸਵੀਰਾਂ ਦਿਖਾਉਣੀ, ਦੇਖੋ ਟੈਂਪੋ ਗੱਡੀ ਨਿਕਲਦੀ ਹੈ ਤੇ ਗੱਡੀ ਪੂਰੀ ਟੇਢੀ ਹੋ ਕੇ ਨਿਕਲਦੀ ਹੈ। ਜੇ ਬਾਈ ਚਾਂਸ ਉਹ ਗੱਡੀ ਪਲਟ ਜਾਵੇ ਤਾਂ ਉਹਦੇ ਲਈ ਜ਼ਿੰਮੇਵਾਰੀ ਕੌਣ ਆ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ। ਅੱਜ ludhiana ਦੇ ਟਰਾਂਸਪੋਰਟ ਨਗਰ ਦੇ ਵਿੱਚ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਗਰੰਟੀਆਂ ਦਿੱਤੀਆਂ ਸੀ ਵੀ ਲੁਧਿਆਣਾ ਸ਼ਹਿਰ ਦੀਆਂ ਸੜਕਾਂ ਨੂੰ ਵਧੀਆ ਬਣਾ ਦਾਂਗੇ। ਅੱਜ ਉੱਥੇ ਹੀ ਤੁਹਾਨੂੰ ਉਹੀ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਦੇ ਹਾਲਾਤ ਦਿਖਾਉਣਾ ਚਾਹੁੰਦੇ। ਸੜਕਾਂ ਦੇ ਹਾਲਾਤ ਦੇਖ ਲਓ, ਗੱਡੇ ਹੀ ਗੱਡੇ। ਕੋਈ ਸੜਕ ਇਹ ਨਹੀਂ ਹੈ ਵੀ ਕੋਈ ਸਹੀ ਬਣੀ ਹੋਵੇ, ਕੋਈ ਐਕਸੀਡੈਂਟ ਹੋ ਜਾਵੇ, ਕੋਈ ਇੱਥੇ ਜ਼ਿੰਮੇਵਾਰ ਕੋਈ ਨਹੀਂ ਹੈਗਾ, ਕਿਸੇ ਦਾ ਇੱਥੇ ਧਿਆਨ ਨਹੀਂ ਜਾਂਦਾ। ਪਰ ਇਹ ਹੈ ਵੀ ਜਦੋਂ ਵੋਟਾਂ ਆ ਜਾਣਗੀਆਂ ਫਿਰ ਸੜਕਾਂ ਨੂੰ ਪੱਟਣ ਲੱਗ ਜਾਣਗੇ, ਗਲੀਆਂ ਬਣਾਉਣ ਲੱਗ ਜਾਣਗੇ ਵੋਟਾਂ ਵੇਲੇ। ਹੁਣ ਨਹੀਂ ਇਹਨਾਂ ਨੂੰ ਦੇਖਦਾ ਵੀ ਇਹ ਜਿਹੜੀਆਂ ਸੜਕਾਂ ਟੁੱਟੀਆਂ ਪਈਆਂ ਨੇ ਉਹਨਾਂ ਦੀ ਮੁਰੰਮਤ ਕੌਣ ਕਰੂ, ਪਰ ਵੋਟਾਂ ਵੇਲੇ ਜ਼ਰੂਰ ਇਹਨਾਂ ਦੀ ਮੁਰੰਮਤ ਹੋ ਜੂਗੀ। ਆਹ ਦੇਖੋ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ। ਬ੍ਰਦਰ, ਕਿਵੇਂ ਫਸ ਗਈ ਗੱਡੀ?
ਕੋਈ ਹੈ ਕੋਈ ਇਹਦਾ ਕੋਈ ਰੋਡ ਦਾ ਕੋਈ ਹੱਲ ਨਹੀਂ ਹੈਗਾ। ਦੇਖੋ ਗੱਡੀ ਵੀ ਖਰਾਬ ਹੋ ਰਹੀ ਹੈ, ਕੀ ਹਿਸਾਬ ਕਿਤਾਬ ਹੈ।
ਇੱਥੇ ਟੋਇਆ ਤੁਹਾਨੂੰ ਦਿਖਿਆ ਨਹੀਂ ਸੀ ਵੀ ਟੋਇਆ ਗਾ ਇੱਥੇ?
ਟੋਇਆ ਡਿੱਗਿਆ ਨਹੀਂ ਹੁਣ ਕਿੰਨਾ ਮੈਡਮ, ਰਾਤ ਨੂੰ ਕਿਵੇਂ ਪਤਾ ਲੱਗੂ ਬੰਦੇ ਨੂੰ? ਇੱਥੇ ਤਾਂ ਮਰਨ ਵਾਲਾ ਕੰਮ ਆ।
ਸੋ ਦੇਖ ਲਓ ਆਹ ਹਾਲਾਤ ਨੇ। ਆ ਇਹ ਦੂਜੀ ਗੱਡੀ ਹੈ ਜਿਹੜੀ ਇੱਥੇ ਫਸੀ ਹੈ ਤੁਹਾਡੇ ਸਾਹਮਣੇ। ਇੱਥੇ ਕੋਈ ਅਸੀਂ ਇਹ ਨਹੀਂ ਵੀ ਆਪਦੇ ਕੋਲੋਂ ਬੋਲੇ, ਦੇਖੋ ਹਾਲਾਤ। ਸਰ, ਲੁਧਿਆਣੇ ਦਾ ਵਿਕਾਸ ਹੋਇਆ ਜੀ? ਬਣਾਈ ਸੀ
ਪਿਛਲੇ ਸਾਲ ਤਾਂ ਬਣੀ ਹੈ, ਹਰ ਸਾਲ ਤਾਂ ਬਣਦੀ ਹੈ ਇਹ।
ਤੇ ਦੇਖੋ ਇੱਕ ਸਾਲ 'ਚ ਬਣੀ ਟੁੱਟ ਵੀ ਗਈ।
ਇਹ ਇਹੀ ਹਾਲ ਹੈ ਜੀ ਇੱਥੇ ਦਾ, ਇਹੀ ਹਾਲ ਹੈ। ਮਟੀਰੀਅਲ ਅੱਛਾ ਵਰਤਣਾ ਨਹੀਂ, ਬਸ ਖੱਡੇ ਜਿਹੇ ਭਰ ਦੇਣੇ, ਫਿਰ ਉਹੀ ਹਾਲ ਹੈ। ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ ਇਸ ਏਰੀਏ ਦਾ ਤਾਂ।
ਸੋ ਇੱਥੇ ਲੋਕਾਂ ਦਾ ਕਹਿਣਾ ਵੀ ਲੁਧਿਆਣੇ ਸ਼ਹਿਰ ਦਾ ਤਾਂ ਵਿਕਾਸ ਹੀ ਨਹੀਂ ਹੋਇਆ। ਇਹ ਤਸਵੀਰਾਂ ਨੇ ਤੁਹਾਨੂੰ ਲਾਈਵ Pro News Punjab ਦੇ ਜ਼ਰੀਏ ਦਿਖਾ ਰਹੇ ਆ। ਇੱਥੇ ਹੁਣ ਇੱਥੇ ਕਢਾਉਣ ਵਾਲਾ ਵੀ ਕੋਈ ਨਹੀਂ ਹੈਗਾ, ਕੋਈ ਇੱਥੇ ਆ ਕੇ ਕਿਸੇ ਦੀ ਸਾਰ ਨਹੀਂ ਲਵੇ। ਉਹ ਪਹਿਲਾਂ ਬ੍ਰਦਰ ਨੇ ਦੱਸਿਆ ਵੀ ਮੈਂ ਡੇਢ ਘੰਟਾ ਮੇਰੀ ਗੱਡੀ ਇੱਥੇ ਫਸੀ ਰਹੀ ਆ। ਹੁਣ ਇਹ ਬ੍ਰਦਰ ਦੀ ਗੱਡੀ ਪਤਾ ਨਹੀਂ ਕਿੰਨਾ ਟਾਈਮ ਇੱਥੇ ਫਸੀ ਰਹੇਗੀ। ਸਾਡੇ ਨਾਲ ਇੱਥੇ ਬ੍ਰਦਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਐਚ ਐਸ ਨੰਦਾ ਜੀ, ਤੇ ਮੈਂ ਇਧਰੋਂ ਆ ਰਿਹਾ ਸੀ ਟਰਾਂਸਪੋਰਟ ਨਗਰ ਤੋਂ, ਤੇ ਆਹ ਰਸਤੇ ਦੇ ਵਿਚਕਾਰ ਜਿਹੜੀ ਇਹਨਾਂ ਨੇ ਨਵੀਂ ਸੜਕ ਬਣਾਈ ਹੈ ਸੀਮੈਂਟ ਵਾਲੀ, ਇਹ ਸੜਕ ਤੇ ਔਰ ਦਰਮਿਆਨ ਸੜਕ ਦੇ ਵਿਚਕਾਰ ਐਡਾ ਵੱਡਾ ਫਾਸਲਾ ਹੈਗਾ ਵਾ, ਮੇਰੀ ਗੱਡੀ ਦਾ ਅਗਲਾ ਟਾਇਰ ਬਿਲਕੁਲ ਥੱਲੇ ਆ ਗਿਆ ਔਰ ਪਾਣੀ ਨਾਲ ਲੱਪਾ ਲੱਪ ਸੜਕ ਹੈ। ਜੇ ਮੈਂ ਪਿੱਛੇ ਸਪੀਡ ਦੇ ਪਿੱਛੇ ਕਰਦਾ, ਮੇਰੀ ਸਾਰੀ ਦੀ ਸਾਰੀ ਗੱਡੀ ਦੀ ਚੈਸੀ ਬਿਲਕੁਲ ਉਖੜਦੀ ਸੀਗੀ ਔਰ ਮੈਂ ਪਿਛਲੇ ਡੇਢ ਘੰਟੇ ਤੋਂ ਇੱਥੇ ਪਰੇਸ਼ਾਨ ਚੱਲਦਾ ਪਿਆ ਸੀਗਾ। ਨਾ ਮੇਰੀ ਗੱਡੀ ਅੱਗੇ ਜਾਣ ਜੋਗੀ, ਨਾ ਮੇਰੀ ਗੱਡੀ ਪਿੱਛੇ ਜਾਣ ਜੋਗੀ। ਫਿਰ ਮੈਂ ਕਰੇਨ ਵਾਲੇ ਦਾ ਕੋਈ ਇੰਤਜ਼ਾਮ ਕੀਤਾ।
ਐਮਐਲਏ ਨੂੰ ਫੋਨ ਕਰਨਾ ਸੀ ਵੀ ਜਦੋਂ ਵੋਟਾਂ ਪੈਣੀਆਂ ਹੁੰਦੀਆਂ ਉਹ ਤਾਂ ਬੜਾ ਸੜਕਾਂ ਖੋਲ ਲੈਂਦੇ ਹੋ ਵੀ ਅਸੀਂ ਸੜਕਾਂ ਬਣਾਵਾਂਗੇ, ਗਲੀਆਂ ਬਣਾਵਾਂਗੇ। ਆਹ ਦੇਖ ਲਓ ਹਾਲਾਤ ਕਿਹੋ ਜਿਹੇ ਨੇ।
ਦੇਖੋ ਜੀ, ਵੋਟਾਂ ਲੈਣ ਲਈ ਤੇ ਸਾਰੇ ਆ ਜਾਂਦੇ ਨੇ, ਮੁੜ ਕੇ ਉਸ ਤੋਂ ਬਾਅਦ ਕੋਈ ਹਾਲਾਤ ਇਹਨਾਂ ਦੇ ਕੋਈ ਕੋਈ ਪੁੱਛਣ ਵੀ ਨਹੀਂ ਆਉਂਦਾ। ਹੁਣ ਇਹ ਸੜਕ ਦੇ ਹਾਲਾਤ ਇੰਨੇ ਮਾੜੇ ਨੇ, ਮੇਰੀ ਗੱਡੀ ਦਾ ਅਗਲਾ ਟਾਇਰ ਉਹਦੇ ਵਿਚਕਾਰ ਫਸ ਗਿਆ। ਜਿਹੜੀ ਇਹਨਾਂ ਨੇ ਸੀਮੈਂਟਡ ਸੜਕ ਬਣਾਈ ਹੈ ਔਰ ਜਿਹੜੀ ਸੜਕ ਹੈ ਉਹ ਬਿਲਕੁਲ ਡਾਊਨ ਹੈ, ਚੈਸੀ ਮੇਰੀ ਗੱਡੀ ਦੀ ਬਿਲਕੁਲ ਥੱਲੇ ਜਾ ਕੇ ਵੱਜੀ। ਜੇ ਮੇਰੀ ਗੱਡੀ ਦੀ, ਆਹ ਮੇਰੀ ਗੱਡੀ ਖੜੀ ਹੈ ਜੀ, ਜੇ ਮੇਰੀ ਗੱਡੀ ਦੀ ਚੈਸੀ ਟੁੱਟ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ ਜੀ? ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਮੈਂ ਇਹਦੀਆਂ ਲਾਈਵ ਫੋਟੋਆਂ ਖਿੱਚੀਆਂ ਨੇ ਸਾਰੀ ਗੱਡੀ ਦੀਆਂ, ਆਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਆਹ ਗੱਡੀ ਦੀਆਂ ਤਸਵੀਰਾਂ ਨੇ। ਆਹ ਭਾਈ ਸਾਹਿਬ ਨੂੰ ਮੈਂ ਕਹਾਂਗਾ, ਆਹ ਦੇਖੋ ਜੀ, ਆਹ ਗੱਡੀ ਦੀ ਮੇਰੀ ਤਸਵੀਰ ਦੇਖੋ ਜੀ, ਆਹ ਦੇਖੋ ਜੀ, ਆ ਦੇਖੋ ਜੀ, ਕਿੰਨੀ ਕਿੰਨਾ ਡਿਸਟੈਂਸ ਹੈ ਸੜਕ ਔਰ ਉਹਦੇ ਵਿਚਕਾਰ। ਮੈਂ ਕ੍ਰੇਨ ਵਾਲੇ ਦੇ ਪੈਸੇ ਦਿੱਤੇ ਤੇ ਫਿਰ ਜਾ ਕੇ ਮੇਰੀ ਕਿਤੇ ਗੱਡੀ ਨਿਕਲੀ ਹੈ ਜੀ ਇੱਥੋਂ। ਹੁਣ ਮੇਰੀ ਮੈਂ ਟੈਕਸ ਦੇਣ ਟੈਕਸ ਦਿੰਦਾ ਵਾਂ ਤੇ ਮੇਰੇ ਟੈਕਸ ਦੇ ਪੈਸਿਆਂ ਦੇ ਨਾਲ ਇਹ ਸਰਕਾਰਾਂ ਆਪ ਐਸ਼ ਕਰਦੀਆਂ ਨੇ ਤੇ ਜਦੋਂ ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਧਨ ਕਰਨਾ ਪੈਂਦਾ ਵਾ। ਮੈਂ ਪਿਛਲੇ ਡੇਢ ਘੰਟੇ ਤੋਂ ਪਰੇਸ਼ਾਨ ਚੱਲਦਾ ਪਿਆ ਵਾਂ ਔਰ ਮੈਂ ਕਿਧਰੇ ਅੱਗੇ ਜਾਣਾ ਸੀਗਾ, ਮੇਰਾ ਸਾਰਾ ਟਾਈਮ ਖਰਾਬ ਹੋ ਗਿਆ।
ਟੈਕਸ ਲੈਣ ਦਾ ਫਾਇਦਾ ਹੀ ਕੀ ਹੈ ਜਦੋਂ ਆਪਾਂ ਨੂੰ ਸਹੂਲਤ ਹੀ ਨਹੀਂ ਦੇਣੀ ਪਬਲਿਕ ਨੂੰ?
ਬਸ ਜੀ, ਲੋਕਾਂ ਨੂੰ ਬਸ ਇਹਨਾਂ ਨੇ ਬੇਵਕੂਫ ਬਣਾਉਣਾ ਵਾ। ਲੈਣ ਵੇਲੇ ਹੋਰ ਤੇ ਬਾਅਦ ਚੋਂ ਬਾਅਦ ਚੋਂ ਵਾਅਦੇ ਕਰਨ ਵੇਲੇ ਹੋਰ ਤੇ ਬਾਅਦ ਚੋਂ ਹੋਰ। ਤੁਸੀਂ ਦੱਸੋ, ਇੰਨੀਆਂ ਬਰਸਾਤਾਂ ਦਾ ਦਿਨ ਹੈ, ਇੰਨਾ ਇੰਨਾ ਖਰਾਬ ਮੌਸਮ ਹੈ, ਤੁਸੀਂ ਇਸ ਸੜਕ ਨੂੰ ਪਹਿਲਾਂ ਬਰਸਾਤਾਂ ਤੋਂ ਪਹਿਲਾਂ ਤਿਆਰ ਕਰਵਾਓ।
ਤੁਸੀਂ ਕਹਿ ਰਹੇ ਹੋ ਮੈਂ ਕਰੇਨ ਵਾਲੇ ਨੂੰ ਪੈਸੇ ਦੇ ਕੇ ਫੋਨ ਕੀਤਾ, ਉਹ ਫੇਰ ਆਇਆਗਾ।
ਹਾਂਜੀ,
ਉਹ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਤੁਹਾਡੀ ਸੋਨੀ। ਤੁਸੀਂ ਫੋਨ ਕਰਨਾ ਸੀ ਵੀ ਐਮਐਲਏ ਸਾਹਿਬ ਆਓ, ਮੇਰੀ ਇੱਥੇ ਗੱਡੀ ਦੇਖੋ ਫਸੀ ਪਈ ਆ।
ਇੱਥੇ ਕੋਈ ਸੁਣਦਾ ਨਹੀਂਗਾ, ਐਮਐਲਏ ਤੇ ਪੀਏ ਨਹੀਂ ਸੁਣਦਾ, ਐਮਐਲਏ ਕਿੱਥੇ ਆ ਜਾਊਗਾ ਗੱਡੀ ਕਢਾਉਣ ਵਾਸਤੇ?
ਕਿਉਂ, ਉਹ ਤਾਂ ਕਹਿੰਦੇ ਅਸੀਂ ਆਮ ਲੋਕ ਆ।
ਦੇਖੋ ਜੀ, ਕਹਿਣ ਦੀਆਂ ਹੀ ਗੱਲਾਂ ਨੇ ਸਾਰੀਆਂ, ਇਹ ਆਮ ਲੋਕ ਪਰੇਸ਼ਾਨ ਹੀ ਹੈ।
ਕੀ ਲੱਗਦਾ ਸਰ, ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸੁਣਵਾਈ ਹੈਗੀ ਆ?
ਦੇਖੋ ਜੀ, ਸੁਣਵਾਈ ਦੇ ਮਾਮਲੇ 'ਤੇ ਤੁਸੀਂ ਮੇਰੀ ਇੱਕ ਗੱਲ ਦਾ ਜਵਾਬ ਦਿਓ। ਸਭ ਤੋਂ ਪਹਿਲਾਂ ਤਾਂ ਸੜਕਾਂ ਠੀਕ ਬਣਨੀਆਂ ਚਾਹੀਦੀਆਂ ਸੀਗੀਆਂ। ਜਦ ਤੱਕ ਸੜਕਾਂ ਠੀਕ ਨਹੀਂ ਹੋਣਗੀਆਂ, ਆਪਾਂ ਇਨਫਰਾਸਟ੍ਰਕਚਰ ਹੀ ਨਹੀਂ ਕਿਸੇ ਨੂੰ ਦੇ ਪਾ ਰਹੇ, ਇੰਨੀ ਦੇਰ ਹੋ ਗਈ ਹੈ। ਫਿਰ ਦੱਸੋ ਸਰਕਾਰਾਂ ਜਿਹੜੀਆਂ ਮਰਜ਼ੀ ਆਈ ਜਾਣ। ਹੁਣ ਇਹ ਘੱਟੋ ਘੱਟ ਤੁਸੀਂ ਇਹ ਬਰਸਾਤਾਂ ਤੋਂ ਪਹਿਲਾਂ ਠੀਕ ਕਰਵਾਉਣੀਆਂ ਚਾਹੀਦੀਆਂ ਸੀਗੀਆਂ। ਮੈਂ ਤੇ ਉਹੀ ਕਹਾਂਗਾ, ਮੈਂ ਪਿਛਲੇ ਡੇਢ ਘੰਟੇ ਤੋਂ ਪਰੇਸ਼ਾਨ ਸੀ, ਮੈਂ ਕਿਧਰੇ ਜਾਣਾ ਸੀਗਾ, ਉਹ ਮੇਰਾ ਸਾਰਾ ਟਾਈਮ ਸਿਸਟਮ ਸਾਰਾ ਅੱਗੋਂ ਕੰਮ ਖਰਾਬ ਹੋ ਗਿਆ। ਹੁਣ ਉਹਦਾ ਕੌਣ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰ ਨਹੀਂ, ਕਿਸੇ ਨੇ ਜ਼ਿੰਮੇਵਾਰੀ ਨਹੀਂ, ਕਿਸੇ ਦੇ ਸਿਰ ਤੇ ਕੋਈ ਲਾਇਬਿਲਿਟੀ ਨਹੀਂ ਹੈਗੀ। ਇਹ ਆਪ ਹੀ ਮਰੋ ਤੇ ਆਪ ਹੀ ਕਰੋ ਵਾਲਾ ਕੰਮ ਹੈ ਅੱਜ ਦੀ ਡੇਟ ਦੇ ਵਿੱਚ।
ਲੱਗਦਾ ਲੁਧਿਆਣੇ ਸ਼ਹਿਰ ਦਾ ਵਿਕਾਸ ਹੋਇਆ?
<laughs> ਉਹ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰਾ ਦਿਨ ਘੁੰਮਦੇ ਹੀ ਹੋ, ਤੁਹਾਡੇ ਸਾਹਮਣੇ ਹੀ ਆ ਵਿਕਾਸ ਦਾ, ਫੋਟੋਆਂ ਬਣਾ ਲਓ। ਵਿਕਾਸ ਤਾਂ ਹਲੇ ਲੱਗਦਾ ਜੰਮਿਆ ਹੀ ਨਹੀਂਗਾ, ਹੋਣਾ ਕਿੱਥੋਂ ਹੈ।
ਸਰ, ਕਿੱਥੇ ਜਾਣਾ ਸੀਗਾ ਪਹਿਲਾਂ ਮੈਨੂੰ ਦੱਸੋ ਇਹਨਾਂ ਨੂੰ।
ਮੈਡਮ, ਮੈਂ ਤਾਂ ਇੱਧਰ ਗੱਡੀ ਦਾ ਥੋੜਾ ਕੰਮ ਕਰਾਉਣ ਨੂੰ ਆਇਆ ਸੀ, ਮੇਰਾ ਤਾਂ ਹੁਣ ਪਤਾ ਨਹੀਂ ਨੁਕਸਾਨ ਵੀ ਹੋ ਗਿਆ ਹੋਣਾ ਨੀਚੋਂ ਹੈਂ ਗੱਡੀ ਦਾ। ਕੋਈ ਪ੍ਰਸ਼ਾਸਨ ਨੂੰ ਇੰਨਾ ਸੋਚਣਾ ਚਾਹੀਦਾ ਇਸ ਚੀਜ਼ ਬਾਰੇ, ਹਾਦਸਾ ਹੋ ਸਕਦਾ, ਕੁਝ ਵੀ ਹੋ ਸਕਦਾ ਹੈਂ।
ਸਾਲ ਪਹਿਲਾਂ ਬਣੀ ਸੀ ਕਹਿੰਦੇ, ਸੜਕ ਤਾਂ ਟੁੱਟ ਵੀ ਗਈ।
ਮੈਨੂੰ ਇੰਨਾ ਨਹੀਂ ਪਤਾ, ਪਰ ਅੱਜ ਮੈਂ ਮੈਨੂੰ ਪਤਾ ਮੇਰੀ ਚੀਜ਼ ਦਾ ਵੀ ਨੁਕਸਾਨ ਹੋ ਗਿਆ, ਉੱਪਰੋਂ ਉੱਪਰੋਂ ਚੀਜ਼ ਦਾ ਵੀ ਨੁਕਸਾਨ ਹੋ ਗਿਆ, ਉੱਪਰੋਂ ਆ ਮੈਨੂੰ ਪਤਾ ਵੀ ਨਹੀਂ ਲੱਗਿਆ ਰਾਤ ਨੂੰ। ਮੇਰਾ ਤਾਂ ਚੱਲ ਬਚਾਓ ਹੋ ਗਿਆ, ਕੋਈ ਆਮ ਬੰਦਾ ਮੋਟਰਸਾਈਕਲ ਤੇ ਆਂਦਾ ਹੋਇਆ ਕੋਈ ਆ ਗਿਆ ਤਾਂ ਉਹਦਾ ਕੀ ਹਾਲ ਬਣੂਗਾ?
ਸਰ ਬਾਈ ਰੱਬ ਨਾ ਕਰੇ ਜਾਨੀ ਨੁਕਸਾਨ ਹੋ ਜਾਏ, ਫਿਰ ਉਹਦੇ ਲਈ ਜ਼ਿੰਮੇਵਾਰ ਕੌਣ ਹੋਊਗਾ ਇੱਥੇ?
ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੀ ਹੋਊਗਾ ਫਿਰ ਇਹਦਾ। ਮੈਡਮ, ਸੜਕ ਸਾਨੂੰ ਕੀ ਪਤਾ ਸੜਕ ਦਾ, ਹੁਣ ਤਾਂ ਮੈਂ ਤਾਂ ਆਪ ਸੋਚ ਕੇ ਹੈਰਾਨ ਹੋਈ ਜਾਂਦਾ, ਮੇਰਾ ਕੀ ਬਣਦਾ ਅੱਜ, ਮੇਰੇ ਇੱਕੋ ਦਮ ਝਟਕਾ ਵੱਜਿਆ ਮੈਨੂੰ।
ਹਰਸਿਮਰਤ ਕੌਰ ਬਾਦਲ ਨਾਲ ਇੱਕ ਦਿਨ ਸਟੇਟਮੈਂਟ ਦੇ ਰਹੀ ਸੀ ਟੋਆ ਔਨ the road, ਤੇ ਭਗਵੰਤ ਮਾਨ ਨੇ ਪਤਾ ਨਹੀਂ ਕਿੰਨੀ ਉਹਦੀ ਖਿੱਲੀ ਉਡਾਈ ਸੀ ਟੋਏ ਦੇ ਨਾਂ ਦੇ ਉੱਤੇ, ਵੀ ਸਾਰੀ ਗੱਲ ਇੰਗਲਿਸ਼ 'ਚ ਕੀਤੀ ਤੇ ਟੋਆ ਲਫ਼ਜ਼ ਜਿਹੜਾ ਉਹ ਪੰਜਾਬੀ 'ਚ ਬੋਲਤਾ। ਪਰ ਹੁਣ ਮੈਨੂੰ ਸੜਕ ਨਜ਼ਰ ਨਹੀਂ ਆਉਂਦੀ, ਸਿਰਫ ਟੋਏ ਨਜ਼ਰ ਆ ਰਹੇ ਆ।
ਆ ਲੁਧਿਆਣੇ 'ਚ ਤਾਂ ਮੈਂ ਕਹਿੰਦੀ ਕੋਈ ਸੜਕ ਇਹੋ ਜਿਹੀ ਹੋਣੀ ਨਹੀਂ ਜਿਹਦੇ ਵਿੱਚ ਟੋਆ ਨਾ ਹੋਵੇ।
ਮੈਂ ਮੈਡਮ, ਇਹ ਜਿਹੜਾ ਏਰੀਆ ਤੁਸੀਂ ਲੰਘ ਰਹੇ ਹੋ ਨਾ, ludhiana ਮਾਨਚੈਸਟਰ ਗਿਣਿਆ ਜਾਂਦਾ ਔਰ ਇਹ ਟਰਾਂਸਪੋਰਟ ਨਗਰ ਹੈ। ਮਾਨਚੈਸਟਰ ਮਾਲ ਦੇ ਨਾਲ ਗਿਣਿਆ ਜਾਂਦਾ ਵੀ ਵੱਧ ਤੋਂ ਵੱਧ ਮਾਲ ਦੀਆਂ ਗੱਡੀਆਂ ਇੱਥੇ ਆਉਂਦੀਆਂ, ਔਰ ਉਸ ਟਰਾਂਸਪੋਰਟ ਨਗਰ ਦਾ ਹਾਲ ਦੇਖ ਲਓ, ਕੋਈ ਦਿਨ ਐਸਾ ਨਹੀਂ ਜਿਸ ਦਿਨ ਇੱਥੇ ਗੱਡੀ ਪਲਟਦੀ ਨਹੀਂ।
ਜੇ ਕਿਸੇ ਦੀ ਜਾਨ ਚਲੀ ਜਾਵੇ ਫਿਰ ਇੱਥੇ ਜ਼ਿੰਮੇਵਾਰ ਕੌਣ ਆ?
ਸਰਕਾਰ ਜ਼ਿੰਮੇਵਾਰ ਹੈ ਜੀ।
ਮੁੜ ਕੇ ਇਹਨਾਂ ਦਾ ਕੰਮ ਸਿਰਫ ਅਫਸੋਸ ਕਰਨਾ ਔਰ ਮੁਆਵਜ਼ਾ ਦੇਣਾ, ਪਰ ਉਹਦੀ ਜਿਹੜੀ ਜਿਹੜੀ ਜਿਹਦੀ ਜਾਨ ਗਈ ਹੈ, ਉਹਦੇ ਘਰ ਦਾ ਫਿਊਚਰ 'ਚ ਕੀ ਹਾਲ ਹੋਊਗਾ, ਇਹ ਕੋਈ ਦੱਸ ਹੀ ਨਹੀਂ ਸਕਦਾ।
ਲੱਗਦਾ ਵੀ ਪੰਜਾਬ ਦਾ ਵਿਕਾਸ ਹੋਊਗਾ ਜੇ ਸਰਕਾਰਾਂ ਐਵੇਂ ਲਾਰੇ ਲਾਉਂਦੀਆਂ ਰਹੀਆਂ, ਭੋਲੇ ਭਾਲੇ ਲੋਕਾਂ ਨੂੰ ਪਾਗਲ ਬਣਾਉਂਦੀਆਂ ਰਹੀਆਂ?
ਮੈਡਮ ਮੈਡਮ ਇਹਨਾਂ ਦਾ ਕੰਮ ਸਿਰਫ ਔਰ ਸਿਰਫ ਠੱਗਣਾ ਸੀ। ਭਗਵੰਤ ਮਾਨ ਦੇ ਨਾਮ ਤੇ ਕੋਈ ਵੋਟ ਨਹੀਂ ਮਿਲੀ, ਵੋਟ ਮਿਲੀ ਹੈ ਕੇਜਰੀਵਾਲ ਦੇ ਨਾਮ ਤੇ। ਇੱਕ ਮੌਕਾ ਲੋਕਾਂ ਨੇ ਕੇਜਰੀਵਾਲ ਨੂੰ ਦਿੱਤਾ। ਜਦ ਕੇਜਰੀਵਾਲ ਲੋਕਾਂ ਨੇ ਦਿੱਲੀ ਚੋਂ ਹੀ ਕੱਢ ਕੇ ਬਾਹਰ ਮਾਰਿਆ, ਉਹਦੀ ਔਕਾਤ ਉਹਨੂੰ ਜ਼ੀਰੋ ਦਿੱਲੀ ਚੋਂ ਹੀ ਦਿਖਾ ਦਿੱਤੀ, ਤੇ ਤੁਸੀਂ ਸਮਝ ਸਕਦੇ ਹੋ ਕਿ ਉਹਦੀ ਪੰਜਾਬ ਦੇ ਵਿੱਚ ਕੀ ਔਕਾਤ ਹੋਊ।
ਭਗਵੰਤ ਮਾਨ ਨੇ ਤਾਂ ਕਿਹਾ ਸੀ ਮੈਂ ਆਮ ਲੋਕਾਂ ਦੀ ਸਰਕਾਰ ਆ।
ਮੈਡਮ, ਆਮ ਲੋਕ ਤਾਂ ਤਾਂ ਗਿਣੇ ਜਾਂਦੇ ਜੇ ਇਹ ਕਾਂਗਰਸ ਚੋਂ ਜਾਂ ਅਕਾਲੀ ਦਲ ਚੋਂ ਜਾਂ ਬੀਜੇਪੀ ਚੋਂ ਕੈਂਡੀਡੇਟ ਕੱਢ ਕੇ ਆਪਣੀ ਪਾਰਟੀ 'ਚ ਨਾ ਲੈ ਕੇ ਜਾਂਦਾ। ਪਾਰਟੀ ਸਾਰੀ ਕੈਂਡੀਡੇਟ ਉਹਨਾਂ ਦੇ ਕੱਢ ਕੇ ਐਮਐਲਏ ਆਪ ਦੇ ਬਣਾ ਲਏ। ਆਮ ਲੋਕ ਤਾਂ ਤਾਂ ਗਿਣੇ ਜਾਂਦੇ ਜੇ ਤੁਹਾਡੇ ਮੇਰੇ ਵਰਗੇ ਇਲੈਕਸ਼ਨ ਕੱਢਦੇ ਤੇ ਜਿੱਤ ਜਾਂਦੇ, ਉਹ ਆਮ ਲੋਕ ਗਿਣੇ ਜਾਂਦੇ ਸੀ। ਉਹਨਾਂ ਦੇ ਐਮਐਲਏ ਪੱਟ ਪੱਟ ਕੇ ਤੂੰ ਆਪਦੇ ਬਣਾਈ ਜਾਂਦਾ, ਤੂੰ ਕਿਹੜੀ ਗੱਲ ਦਾ ਆਮ ਆਦਮੀ ਪਾਰਟੀ ਦੀ ਗੱਲ ਅਨਾਉਂਸਮੈਂਟ ਕਰ ਰਿਹਾ? ਤੂੰ ਤਾਂ ਸਿਰਫ ਔਰ ਸਿਰਫ ਬ੍ਰਾਂਡ ਚੇਂਜ ਕੀਤਾ, ਵਿੱਚੋਂ ਆਈਟਮ ਉਹੀ ਹੈ। ਮੈਡਮ, ਜਿੱਥੇ ਚਾਰ ਸਾਲ ਲੰਘ ਗਏ ਜੀ, ਉੱਥੇ ਤੁਸੀਂ ਕੀ ਸੋਚਦੇ ਹੋ ਇੱਕ ਸਾਲ ਦੇ ਵਿੱਚ ਇਹ ਕੀ ਕਰ ਲੈਣਗੇ? ਹੁਣ ਤਾਂ ਇਹਨਾਂ ਦੀ ਦੀਆਂ ਤਿਆਰੀਆਂ ਨੇ ਬਈ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਮਾਰ ਕੇ ਭੇਜਣਾ। ਔਰ ਪੰਜਾਬੀਆਂ ਦਾ ਇੱਕ ਸੁਭਾਅ ਹੈ, ਊਂਠ ਤੇ ਚੜਾ ਕੇ ਲਿਆਂਦੇ ਆ ਤੇ ਖੋਤੇ ਤੇ ਚੜਾ ਕੇ ਭੇਜਦੇ ਆ। ਹੁਣ ਇਹਨਾਂ ਦੇ ਖੋਤਿਆਂ ਦੀ ਤਿਆਰੀ ਹੈ, ਖੋਤਿਆਂ ਤੇ ਚੜਾ ਕੇ ਭੇਜ ਰਹੇ ਆ।
ਸੋ ਅੱਜ ਤੁਹਾਨੂੰ ਲਾਈਵ ਲੁਧਿਆਣਾ ਸ਼ਹਿਰ ਦੇ ਸੜਕਾਂ ਦਾ ਹਾਲ ਦਿਖਾਇਆ। ਲੋਕਾਂ ਨੇ ਇੱਥੇ ਪਬਲਿਕ ਨੇ ਇਹ ਕਿਹਾ ਗਾ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦੇ ਦਿੱਤਾ, ਪਰ ਆਉਣ ਵਾਲੇ ਟਾਈਮ 'ਚ ਅਸੀਂ ਸਰਕਾਰ ਨੂੰ ਮੌਕਾ ਨਹੀਂ ਦੇਵਾਂਗੇ। ਇੱਥੇ ਤੁਸੀਂ ਵੀ ਆਪਣੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਵੀ ਤੁਹਾਡਾ ਲੁਧਿਆਣੇ ਸ਼ਹਿਰ ਦੀਆਂ ਸੜਕਾਂ ਬਾਰੇ ਕੀ ਕਹਿਣਾ ਗਾ। ਸੜਕਾਂ ਹੀ ਨਹੀਂ, ਹੋਰ ਵੀ ਵਿਕਾਸ ਜਿਹੜਾ ਲੁਧਿਆਣੇ ਸ਼ਹਿਰ ਦਾ ਹੋਇਆ ਜਾਂ ਨਹੀਂ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ। ਜੇਕਰ ਤੁਸੀਂ ਵੀ ਆਪਣੇ ਹੀ ਏਰੀਏ ਦੀ ਕੋਈ ਵੀ ਅਜਿਹੀ ਜਿਹੜੀ ਤੁਹਾਨੂੰ ਸ਼ਿਕਾਇਤ ਆ, ਪਰੇਸ਼ਾਨੀ ਆ ਰਹੀ ਆ, ਉਹ ਦਿਖਾਉਣਾ ਚਾਹੁੰਦੇ ਆ, ਤਾਂ ਸਾਡੇ ਜਿਹੜੇ ਚੈਨਲ ਦਾ ਨੰਬਰ ਆ ਉਹ 'ਤੇ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਜਿਹੜੀ ਦਿੱਕਤ ਆ ਉਹਨੂੰ ਹੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੁਸੀਂ ਦੇਖਦੇ ਹੋ Pro News Punjab, ਮੈਂ ਰਣਦੀਪ ਕੌਰ, ludhiana।